ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚ ਕੋਈ ਤਾਜ਼ੀਆਂ ਸੂਈਆਂ ਤੇ ਕੋਈ ਬੱਚੇ ਤੋਂ ਬਿਨਾਂ ਵਾ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਹਰਵਿੰਦਰ ਸਿੰਘ।
ਹਾਂਜੀ।
ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
8437478296।
ਠੀਕ ਹੈ ਜੀ।
ਹਾਂਜੀ।
ਤੇ ਅੱਜ ਚਾਰ ਹੀ ਫਿਰ?
ਹਾਂਜੀ, ਦੋ ਆ ਸੱਜਰਾਂ ਤੇ ਹੈਗੀ ਤੇ ਉਹ ਵਿਚਲੀ ਵੀ ਸੱਜਰ ਆ।
ਅੱਛਾ।
ਤਿੰਨੇ ਹੀ ਸੱਜਰਾਂ, ਉਹਦਾ ਬੱਚਾ ਮਰ ਗਿਆ ਪਰ।
ਅੱਛਾ।
ਇੱਕ ਤੋਕੜ ਆ ਪਰਲੀ।
ਠੀਕ, ਮਤਲਬ ਦੋ ਬੱਚੇ ਵਾਲੀਆਂ, ਦੋ ਬੱਚੇ ਤੋਂ ਬਿਨਾਂ ਵਾ।
ਦੋ ਬਿਨਾਂ, ਹਾਂਜੀ।
ਚਲੋ ਫਿਰ ਇੱਥੋਂ ਹੀ ਸ਼ੁਰੂਆਤ ਕਰ ਲਈਏ ਆਪਾਂ।
ਹਾਂਜੀ।
ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਕਿੰਨਾ ਜੀ ਵੀਰ ਜੀ ਇਹਦੇ ਕੋਲ ਪੱਕਾ ਦੁੱਧ ਕਿੰਨਾ ਜੇ?
ਇਹਦੇ ਕੋਲ ਪੱਕਾ 13 ਕਿਲੋ ਆ, ਆਪਾਂ 12 ਕਿਲੋ ਕਹਿ ਕੇ ਦਾਂਗੇ।
ਪੱਕਾ ਦੁੱਧ ਹੈਗਾ ਜਿਹੜਾ?
ਹਾਂਜੀ ਹਾਂਜੀ, ਪੱਕਾ 12 ਕਿਲੋ ਸਾਡੇ ਕੋਲ ਦੋ ਟਾਈਮ, ਤਿੰਨ ਟਾਈਮ, ਜਿੰਨੀ ਮਰਜ਼ੀ ਚਵਾ ਕੇ ਖੜੇ।
ਘਰੋਂ ਚਵਾ ਕੇ ਦੋਗੇ?
ਹਾਂਜੀ।
ਠੀਕ ਹੈ। ਬਾਕੀ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਵੀ ਕਹਿੰਦੇ ਕਿ ਦੋ ਟਾਈਮ ਚੋ ਕੇ ਖੜੋ, ਤੇ ਅਸੀਂ ਵੀ ਕਹਿੰਦੇ ਦੋ ਟਾਈਮ ਚੋ ਕੇ ਖੜੋ, ਤੇ ਅਗਲੇ ਬੰਦੇ ਦੇ ਵੀ।
ਬਸ ਬਸ। ਬਸ ਚੋ ਕੇ ਖੜੋ, ਕਿਸੇ ਨੂੰ ਕਹੋ ਨਾ, ਨਾ ਕਿਸੇ ਗੱਲ 'ਚ ਰੱਟਾ ਹੀ ਪਵੇ। ਮੰਨ ਲਓ ਆਪਣੀ ਜ਼ਿੰਮੇਵਾਰੀ ਬਣ ਗਈ।
ਹਾਂਜੀ ਹਾਂਜੀ, ਪਹਿਲਾਂ ਹੀ ਆਪਣੀ ਚਵਾਈ ਕਰਕੇ ਖੜੇ, ਬਾਅਦ ਚ ਕੋਈ ਗੱਲ ਇੱਧਰ ਉੱਧਰ ਜੋਗੀ ਰਹਿ ਹੀ ਨਾ ਜਾਵੇ, ਹਨਾ?
ਬਿਲਕੁਲ ਬਿਲਕੁਲ।
ਤੇ ਅਗਲੇ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਆਪਣੀ ਚੋ ਕੇ ਖੜਨ ਦੀ।
ਹਾਂਜੀ, ਨਾ ਮੋੜਨ ਦੀ ਲੋੜ ਹੀ ਪਏਗੀ।
ਹਾਂਜੀ ਹਾਂਜੀ।
ਹਾਂਜੀ।
ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਇਹਨੂੰ ਸੂਈ ਨੂੰ ਕੋਈ 12-13 ਦਿਨ ਹੋ ਗਏ ਜੋ ਆ ਵੱਛੀ ਜੀ।
ਅੱਛਾ, ਵੱਛੀ ਹੈ।
ਹਾਂਜੀ ਹਾਂਜੀ।
ਖੋਲੋ ਫਿਰ, ਤੋਰ ਦਈਏ ਇਹਨੂੰ।
ਹਾਂਜੀ, ਉਦਾਂ ਸੀਲ ਜੋ ਮੰਨ ਲਓ ਠੰਡੀ ਇਸ ਤਰ੍ਹਾਂ ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜੇ।
ਠੀਕ ਹੈ।
ਹਾਂਜੀ।
ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਇਹਦਾ ਭਾਜੀ 36,000 ਜੇ।
36,000 ਆ।
ਹਾਂਜੀ।
ਤੇ ਕਿੰਨਾ ਕਰ ਦੋਗੇ?
ਮਾਣ ਤਾਣ ਕਰਾ ਲਓ ਜਿੰਨਾ ਕਰਾਉਣਾ।
ਮੈਂ ਯੈਸ ਨੋ ਹੀ ਕਰ ਦੋ।
ਜੈਸ ਨੋ?
ਹਾਂਜੀ।
33,000 ਦੀ ਦੇ ਦਾਂਗੇ।
33,000 ਦੀ।
ਹਾਂਜੀ।
ਚਲੋ ਬਾਕੀ ਮੌਕੇ ਤੇ ਮਾਣ ਤਾਣ ਹੋਰ ਕਰ।
ਕਰਦਾ ਖੁੱਲਾ ਮਾਨ।
ਤੇ ਦੁੱਧ 12 ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ?
ਘਰੋਂ ਚਵਾ ਕੇ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਬਾਅਦ ਚ ਕੋਈ ਸਾਡੀ ਗਰੰਟੀ ਨਹੀਂ ਅਗਲੇ ਦੇ ਘਰ ਦੀ।
ਠੀਕ ਹੈ। ਅੱਛਾ।
ਸਾਡੇ ਘਰ ਇੱਥੇ ਚੋ ਕੇ ਤਸੱਲੀ ਕਰਕੇ ਖੜੇ।
ਜੋ ਵੀ ਆ ਇੱਥੋਂ ਹੀ ਚੰਗੀ ਤਰ੍ਹਾਂ ਵੇਖ ਕੇ ਖੜੇ, ਹਨਾ?
ਹਾਂ, ਬਿਲਕੁਲ ਬਿਲਕੁਲ, ਹਾਂਜੀ।
ਠੀਕ ਹੈ। ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ?
ਦੂਸਰੇ ਨੰਬਰ ਤੇ ਇਹਦੇ ਬਾਰੇ ਵੀ ਦੱਸ ਦਈਏ।
ਇਹਦਾ ਦੂਜਾ ਸੂਆ ਜੋ।
ਹਾਂਜੀ।
ਇਹਦਾ ਉਹ ਵੱਛਾ ਲਾਲ ਜਿਹਾ ਪਰਲੇ ਬੰਨੇ ਉਹ ਬੈਠਾ।
ਅੱਛਾ। ਅੱਛਾ, ਉਹ ਬੱਚਾ ਜਿਹੜਾ ਇਹਦਾ।
ਹਾਂਜੀ।
ਠੀਕ ਆ।
ਇਹਦੇ ਕੋਲ ਦੁੱਧ 8 ਕਿਲੋ, ਆਪਾਂ 7 ਕਿਲੋ ਕਹਿ ਕੇ ਦੇਵਾਂਗੇ, ਲਿੱਸੀ ਹੈ ਚਲੋ।
ਅੱਛਾ।
ਗਰਮੀ ਗੁਰਮੀ ਆ।
ਠੀਕ ਆ।
ਹਾਂਜੀ, 7 ਕਿਲੋ।
ਤੋਰੋ ਫਿਰ ਇਹਨਾਂ ਨੂੰ। ਇਹਦੇ ਕੋਲ ਦੁੱਧ ਜਿਹੜਾ 7 ਲੀਟਰ ਕਹਿੰਦੇ ਕਿ ਹੈਗਾ ਵਾ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਜਾਇਜ਼ ਹੀ ਜੇ, ਬਿਲਕੁਲ ਛੋਟਾ ਜਿਹਾ, 25,000 ਜੇ।
ਅੱਛਾ। 25,000 ਆ।
ਹਾਂਜੀ।
ਤੇ ਇਹ ਕਿੰਨੇ ਦੀ ਜੈਸ ਨੂੰ?
ਇਹ 22,000 ਦੀ ਦੇ ਦਾਂਗੇ ਆਪਾਂ।
ਅੱਛਾ, 22,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਮੌਕੇ ਤੇ।
ਦੋਵੇਂ ਟਾਈਮ ਐ ਠੰਡੀ ਸੀਲ ਹੈ, ਜਦੋਂ ਮਰਜ਼ੀ ਆਣ ਕੇ ਚਵਾਵੇ, ਜਦੋਂ ਮਰਜ਼ੀ ਕਰੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ।
ਹਾਂਜੀ, ਇਹ ਵੀ ਸੱਜਰ ਹੀ ਸੂਈ ਆ।
ਅੱਛਾ।
ਮੰਨ ਲਓ ਆਪਾਂ ਆਪ ਵੇਖਿਆ, ਅਗਲੇ ਦੇ ਘਰੇ ਹੀ ਅੱਗੇ ਬੱਚਾ ਮਰਿਆ ਪਿਆ ਜਦੋਂ ਆਪਾਂ ਲਈ ਆ।
ਅੱਛਾ।
ਹਾਂਜੀ, ਇਹਦੇ ਕੋਲ ਦੁੱਧ 8 ਕਿਲੋ, ਆਪਾਂ 7 ਕਿਲੋ ਕਹਿ ਕੇ ਦਾਂਗੇ। ਇਹ ਵੀ ਥੋੜਾ ਜਿਹਾ ਚੋਣ ਲੱਗਿਆ ਕਰਦੀ ਆ।
ਅੱਛਾ।
ਫੀਡ ਪਾ ਲਈਏ ਫਿਰ ਕੋਈ ਗੱਲ ਨਹੀਂ।
ਅੱਛਾ।
ਆ ਨਿਆਣਾ ਜਿਹਾ ਪਾਉਣ ਲੱਗਿਆ ਕਰਦੀ ਆ।
ਅੱਛਾ।
ਜਦੋਂ ਨਿਆਣਾ ਪਾ ਲਈਦਾ ਫਿਰ ਨਹੀਂ ਕੋਈ ਗੱਲ, ਫਿਰ ਐ ਖਲੋ ਕੇ ਮਿਲਦੀ ਵਧੀਆ ਦੋਵੇਂ ਟਾਈਮ।
ਤੇ ਪੱਕਾ ਦੁੱਧ ਕਿੰਨਾ ਇਹਦੇ ਕੋਲ?
7 ਕਿਲੋ। ਹਾਂਜੀ
ਅੱਛਾ, ਤੋਰੋ ਫਿਰ ਇਹਨਾਂ ਨੂੰ। 7 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਪੱਕਾ ਹੈਗਾ ਵਾ।
ਹਾਂਜੀ।
ਬਾਕੀ ਜਿਸ ਤਰ੍ਹਾਂ ਬਾਰ-ਬਾਰ ਬੇਨਤੀ ਸਾਡੀ ਇਹੀ ਹੁੰਦੀ ਆ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ।
ਚੋ ਕੇ ਆਪਣੇ
ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ?
ਇਹਦਾ ਬਿਲਕੁਲ ਛੋਟਾ ਜਿਹਾ 22,000 ਰੁਪਈਆ ਆ, 20 ਦੀ ਦੇ ਦਾਂਗੇ, ਹਾਂ ਨਾ।
ਕਿੰਨਾ? 22,000। ਅੱਛਾ, 20,000 ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਹਨਾ।
ਆ ਫੋਨ ਲਾਵੇ ਜ਼ਰੂਰ ਕੋਈ ਭੈਣ ਭਰਾ।
ਤੇ ਆਹ ਜਿਹੜੀ ਤੋਕੜੀ ਆ ਨਾ ਵੀ ਬੱਚੇ ਤੋਂ ਬਿਨਾਂ ਹੀ, ਚੰਗਾ ਕੱਦ ਕਾਠ ਇਹਦਾ ਵੀ।
ਹਾਂਜੀ, ਬਿਨਾਂ ਬੱਚੇ ਤੋਂ। ਹਾਂਜੀ।
ਤੇ ਇਹਦੇ ਕੋਲ ਪੱਕਾ ਦੁੱਧ ਕਿੰਨਾ?
ਇਹਦੇ ਕੋਲ ਦੁੱਧ 8 ਕਿਲੋ, 7 ਹੀ ਇਹ ਵੀ ਕਹਿ ਕੇ ਦਾਂਗੇ।
ਅੱਛਾ।
ਹਾਂਜੀ, ਇੱਕ ਮੰਨ ਲਓ 2 ਮਹੀਨਿਆਂ ਦੀ ਬਣੀ ਨਹੀਂ ਜੇ।
ਤੋਰ ਤੋਰ ਦੋ ਫਿਰ ਇਹਨਾਂ ਨੂੰ। ਅੱਛਾ।
ਆਪਾਂ ਚੈੱਕ ਨਹੀਂ ਕਰਾਈ, ਗਰਮੀ ਬੜੀ ਆ ਤੇ ਉਹਨਾਂ ਵੀ ਨਹੀਂ ਕਰਾਈ।
ਚੈੱਕ ਪਾਸ ਨਹੀਂ, ਠੀਕ ਹੈ।
ਘਰ ਵਾਲੇ ਆਂਦੇ ਬੜੇ ਬੰਦੇ ਚੰਗੇ ਸੀ, ਅੱਗੇ ਵੀ ਉਹਨਾਂ ਕੋਲ ਬੜੇ ਮਾਲ ਲਿਆਈਦਾ।
ਅੱਛਾ। ਠੀਕ ਹੈ।
ਉਹ ਆਂਦੇ ਵੀ ਗਾਂ ਜਿਹੜੀ ਬੋਲੀ ਨਹੀਂ ਬਿਲਕੁਲ ਹੀ 100% ਆਂਦੇ ਨਿਕਲਣ ਦੇ ਚਾਂਸ ਆ। ਸਾਨੂੰ ਸਗੋਂ ਕਹਿੰਦੇ 10 ਦਿਨ ਰੱਖ ਕੇ ਵੇਚਿਓ, ਤੇ ਇਹ ਕਹਿੰਦੇ ਨਹੀਂ, ਆਪਾਂ ਨੇ ਆਇਆ ਤਾਂ ਮਾਲ ਫੇਰ ਲੈ ਆਉਣਾ।
ਅੱਛਾ। ਅੱਛਾ। ਠੀਕ ਹੈ।
ਆਪਾਂ ਖਾਲੀ ਕਹਿ ਕੇ ਦਾਂਗੇ, ਅਗਲੇ ਦੀ ਕਿਸਮਤ ਆ।
ਠੀਕ ਹੈ।
ਦੁੱਧ 25-26 ਕਿਲੋ ਭਰਦੀ ਰਹੀ ਜੋ ਤਾਜੀ।
ਠੀਕ ਹੈ।
ਹਾਂਜੀ, ਵੱਡੀ ਵੈੜ ਪੂਰੀ।
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਹੈ ਤੇ ਭਾਵੇਂ ਕੋਈ ਥੋੜੇ ਦੁੱਧ ਵਾਲੀ ਹੈ, ਆਪਣੀ ਤਸੱਲੀ ਕਰਨੀ ਉਹ ਜ਼ਿੰਮੇਵਾਰੀ ਤੁਹਾਡੀ ਆ। ਤੇ
ਐਦਾਂ ਹੀ ਸੀਲ ਜੋ ਮੰਨ ਲਓ, ਇਸ ਤਰ੍ਹਾਂ ਹੀ, ਜਿਸ ਤਰ੍ਹਾਂ ਮਰਜ਼ੀ ਕੋਈ ਬਹਿ ਜੇ ਚੋਲੇ।
ਠੀਕ ਆ।
ਹਾਂਜੀ।
ਤੇ ਇਹਦਾ ਕੀ ਮੁੱਲ ਫਿਰ?
ਇਹਦਾ 25,000 ਜੇ ਮੁੱਲ।
25,000 ਆ।
ਹਾਂ, ਤੇ ਦੇ ਦਾਂਗੇ ਵੀ 22 ਦੀ ਆਪਾਂ।
22,000 ਦੀ ਵਿੱਚੋਂ ਕਰਨਾ।
ਹਾਂ, ਹੋਰ ਮਾਣ ਤਾਣ ਕਰਾਂਗੇ ਜਦੋਂ ਭੈਣ ਭਰਾ ਫੋਨ ਲਾਊਗਾ।
ਅੱਛਾ, ਠੀਕ ਹੈ।
ਹਾਂਜੀ। ਹਾਂ ਹਾਂ, ਠੀਕ ਹੈ ਵੀਰ ਜੀ, ਧੰਨਵਾਦ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਵੀਰ ਜੀ। ਬਾਕੀ ਆ ਚਾਰ ਪਸ਼ੂ ਆ, ਚਾਰੇ ਦੀਆਂ ਚਾਰੇ ਸੂਈਆਂ ਵਾ। ਆਪਣੇ ਇੱਥੇ ਆ ਗਏ ਵੇਖੋ, ਨਾਲੇ ਪਤਾ ਲੱਗ ਜਾਂਦਾ ਕੱਦ ਕਾਠ ਦਾ ਚੰਗੀ ਤਰ੍ਹਾਂ।
ਜੇ ਕੋਈ ਆ ਜੋੜਾ ਪਾਊ ਨਾ ਇਕੱਠਾ, ਤੇ ਇਕੱਠਾ 40 ਦਾ ਦੇ ਦਾਂਗੇ ਆਪਾਂ।
ਅੱਛਾ ਅੱਛਾ, 20-20 ਹਜ਼ਾਰ ਦੀਆਂ ਦੇ ਦੋਗੇ।
ਆ 20-20 ਹਜ਼ਾਰ ਦੀਆਂ ਕੋਈ ਜੋੜਾ ਇਕੱਠਾ ਪਾਉਂਦਾ।
ਠੀਕ ਹੈ ਜੀ।
ਆ ਫੇਰਾ ਬਣ ਜੂ ਨਾਲੇ ਅਗਲੇ ਦਾ।